ਹੋਏ ਉਦੋਂ ਚੌਲ ਚੰਗੇ ਲੱਗਦੇ, ਜਦੋਂ ਚਮਚਾ ਥਾਲੀ 'ਚ ਕੜੱਪ ਦੇਣ ਜਾਂਦਾ। ਜੇ ਝੋਨੇ ਦੀ ਦੱਸੀਏ ਮਿਹਨਤ, ਹਾਲ ਦੱਸਿਆ ਨਹੀਂ ਜਾਂਦਾ। ਚੱਪਣੀ ਉੱਪਰ ਤਾਈਂ ਗਲ ਗਏ ਗੋਡੇ, ਹੋ ਚੱਪਣੀ ਉੱਪਰ ਤਾਈਂ ਗਲ ਗਏ ਗੋਡੇ, ਮੱਛਰ ਚੂਕਣੇ ਖਾਂਦਾ। ਤੇਲ ਲਿਆਉਣਾ ਸੀ ਤੇ ਵੇਚਣਾ ਪੈ ਗਿਆ, ਹੋ ਵੇਚਣਾ ਪੈ ਗਿਆ ਟਾਂਡਾ। ਇੰਜਣ ਵਿਗੜ ਗਿਆ, ਮਸਾਂ ਭਾਲ ਕੇ ਮਿਸਤਰੀ ਲਿਆਂਦਾ। ਸੂਤ ਕਰਾਈ ਵਿੱਚ ਲੈ ਗਿਆ ਮੁਰਗੀਆਂ, ਹੁਣ ਜਵਾਕ ਭਾਲਦੇ, ਹੋ ਜਵਾਕ ਭਾਲਦੇ ਆਂਡਾ। ਮੁਗਲ ਅਲਮਾਰਿਆਂ ਵੇਚਿਆ ਸਾਈਕਲ, ਹੁਣ ਮੁੰਡਾ ਪੜ੍ਹਨ ਨਹੀਂ ਜਾਂਦਾ। ਘਰ ਵਾਲੀ ਦੇ ਗਹਿਣੇ ਵੇਚ ਤੇ, ਹੋ ਘਰ ਵਾਲੀ ਦੇ ਗਹਿਣੇ ਵੇਚ ਤੇ, ਸਹੁਰੇ ਦਿੰਦੇ ਆ ਉਲਾਂਭਾ। ਲੋਟੂ ਕਰ ਖਿੱਲ ਵਿਲੀਆਂ, ਕੰਮ ਵੱਛਰੂ ਬਰੋਬਰ, ਹੋ ਵੱਛਰੂ ਬਰੋਬਰ ਢਾਂਦਾ। ਜੱਟ ਨੂੰ ਬਿਠਾ ਕੇ ਪੁੱਛਦੇ ਘਰ ਦੇ, ਕਿਹੜਾ ਝੋਨੇ ਵਿੱਚ ਫੋੜ ਲਿਆਂਦਾ। ਐਦੂੰ ਚੰਗਾ ਰਹੇਗਾ ਹੋ ਜਾ ਜਥੇਬੰਦ, ਹੋ ਐਦੂੰ ਚੰਗਾ ਰਹੇਗਾ ਹੋ ਜਾ ਜਥੇਬੰਦ, ਕਾਫਲਾ ਬਣਾ ਲਾ ਸਾਂਝਾ ਚੌਂਕੀਦਾਰਾਂ ਦਾ। ਬੰਸਾ ਗਿੰਦਰ ਕਾ ਨਿੱਤ ਧਰਨਿਆਂ ਤੇ, ਹੋ ਨਿੱਤ ਧਰਨਿਆਂ ਤੇ ਜਾਂਦਾ, ਉਹਦੇ ਸੰਗ ਤੂੰ ਰਲ ਜਾ ਤੇ ਸ਼ਰਮ ਕਾਸ ਤੋਂ ਖਾਂਦਾ। ਹੱਕ ਤੇ ਲੜਦਿਆਂ ਨੂੰ ਮਿਲ ਸਾਰਾ ਕੁਝ ਜਾਂਦਾ, ਹੱਕ ਤੇ ਲੜਦਿਆਂ ਨੂੰ ਮਿਲ ਸਾਰਾ ਕੁਝ ਜਾਂਦਾ।